ਜੋ ਬੋਲੇ ਰਵਿਦਾਸ
ਤੈਨੂੰ ਇੱਕ ਨਾ ਦੂਜੇ ਮੰਦਰ ਨਾ ਵੇਖ।
ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਦਿੱਤਾ ਖਾਵਣਾ।
ਆਇਆ ਦਿਨ ਵਡ ਭਾਗੀ ਆਇਆ ਕਰ ਹਮ ਤਾਂ ਦੀਨ ਦਿਆਲ ਤੇਰੀ ਜੈ ਜੈਕਾਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਮੈਨੂੰ ਲੱਗਦਾ ਸਾਰੇ ਜਣੇ ਬਿਲਕੁਲ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਚੜ੍ਹਦੀ ਕਲਾ ਚਾਹੀਦੇ ਵੀ ਆ। ਬਾਕੀ ਤੁਸੀਂ ਵੀਡੀਓ ਦਾ ਟਾਈਟਲ ਤੇ ਥੰਬਨੇਲ ਨੂੰ ਦੇਖ ਕੇ ਤਾਂ ਜਾਣ ਹੀ ਚੁੱਕੇ ਆ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਏ ਆਪਣੇ ਪਿੰਡ ਦੇ ਵਿੱਚ ਕੱਢੀਆਂ ਜਾ ਰਹੀਆਂ ਨੇ ਪ੍ਰਭਾਤ ਫੇਰੀਆਂ, ਤੇ ਮੈਂ ਪਿਛਲੀਆਂ ਪ੍ਰਭਾਤ ਫੇਰੀਆਂ ਦੇ ਵੀ ਬਲੌਗ ਪਾਏ ਹੋਏ ਆ, ਠੀਕ ਹੈ ਜੀ, ਹਾਲੇ ਤੱਕ ਨਹੀਂ ਦੇਖੇ ਉਹ ਵੀ ਜ਼ਰੂਰ ਦੇਖ ਲਿਓ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ।
ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਣੀ ਤਿੱਖੇ ਤੀਰ ਮਾਰਦੀ, ਤੈਨੂੰ ਇੱਕ ਨਾ ਲੱਗੇ ਮਨ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ।
ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ।
ਸਤਨਾਮ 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 ਜੀ।
ਸਤਨਾਮ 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 ਜੀ।
ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ, ਤੈਨੂੰ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ।
ਤੈਨੂੰ ਇੱਕ ਨਾ
ਆਸ ਲਗ ਜੀਵੋ।
ਜੈ ਰਵਿਦਾਸ ਆਸ ਲਗ ਜੀਵੋ, ਜੈ ਰਵਿਦਾਸ ਆਸ ਲਗ ਜੀਵੋ।
ਚਿਰ ਭਇਓ ਦਰਸ਼ਨ ਦੇਖੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ, ਤੈਨੂੰ ਇੱਕ ਨਾ ਲਗੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ।
ਤੈਨੂੰ ਇੱਕ ਨਾ ਲਗੇ ਮਨਾ ਮੇਰਿਆ, ਬਾਣੀ ਤਿੱਖੇ ਤੀਰ ਮਾਰਦੀ। ਮੈਲ ਨਾ ਜਾਵੇ, ਆਉਂਦਾ ਫਿਰੇ ਤੀਰਥਾਂ ਤੇ।
ਤੇਰੇ ਮਨ ਦੀ ਮੈਲ ਨਾ ਜਾਵੇ, ਆਉਂਦਾ ਫਿਰੇ ਤੀਰਥਾਂ ਤੇ। ਤੇਰੇ ਮਨ ਦੀ ਮੈਲ ਨਾ ਜਾਵੇ, ਆਉਂਦਾ ਫਿਰੇ ਤੀਰਥਾਂ ਤੇ।
ਜਦੋਂ ਦੁਨੀਆ ਨੇ ਮੈਥੋਂ ਅੱਖ ਫੇਰੀ, ਗੁਰਾਂ ਨੇ ਮੇਰੀ ਬਾਂਹ ਫੜ ਲਈ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੀ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੀ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ ਔਖੀ
ਦਮ ਦਾ ਨਹੀਂ।
ਹੁਣ ਵੀ ਆਵੇ ਨਾ ਭਰੋਸਾ ਇਸ ਦਮ ਦਾ ਨਹੀਂ, ਹੁਣ ਵੀ ਆਵੇ ਨਾ ਭਰੋਸਾ ਇਸ ਦਮ ਦਾ ਨਹੀਂ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ।
ਮੇਰਾ ਰੰਗ ਦੇ ਨਾਮ ਦਾ ਚੋਲਾ, ਰੰਗ ਦੇ ਨਾਮ ਦਾ ਚੋਲਾ, ਮੇਰਾ ਰੰਗ ਦੇ ਨਾਮ ਦਾ ਚੋਲਾ। ਰੰਗ ਦੇ ਨਾਮ ਦਾ ਚੋਲਾ, ਮੇਰਾ ਰੰਗ ਦੇ ਨਾਮ ਦਾ ਚੋਲਾ, ਰੰਗ ਦੇ ਨਾਮ ਦਾ ਚੋਲਾ, ਮੇਰਾ ਰੰਗ ਦੇ ਨਾਮ ਦਾ ਚੋਲਾ। ਉਹ ਰੰਗ ਰੰਗ ਜਿਹੜਾ ਮੀਰਾ ਨੂੰ ਰੰਗਿਆ, ਉਹ ਰੰਗ ਰੰਗ ਜਿਹੜਾ ਮੀਰਾ ਨੇ ਮੰਗਿਆ, ਉਹ ਰੰਗ ਰੰਗ ਜਿਹੜਾ ਮੀਰਾ ਨੇ ਮੰਗਿਆ। ਚੋਲਾ ਮੇਰਾ ਰੰਗ ਦੇ ਨਾਮ ਦਾ ਚੋਲਾ, ਰੰਗ ਦੇ ਨਾਮ ਦਾ ਚੋਲਾ, ਮੇਰਾ ਰੰਗ ਦੇ ਨਾਮ ਦਾ ਚੋਲਾ, ਰੰਗ ਦੇ ਨਾਮ ਦਾ ਚੋਲਾ, ਮੇਰਾ ਰੰਗ ਦੇ ਨਾਮ ਦਾ ਚੋਲਾ। ਰੰਗ ਦੇ ਨਾਮ ਦਾ ਚੋਲਾ, ਮੇਰਾ ਰੰਗ ਦੇ ਨਾਮ ਦਾ ਚੋਲਾ, ਰੰਗ ਦੇ ਨਾਮ ਦਾ ਚੋਲਾ, ਮੇਰਾ ਰੰਗ ਦੇ ਨਾਮ ਦਾ ਚੋਲਾ। ਰੰਗ ਦੇ ਨਾਮ ਦਾ ਚੋਲਾ, ਮੇਰਾ ਰੰਗ ਦੇ ਨਾਮ ਦਾ ਚੋਲਾ, ਰੰਗ ਦੇ ਨਾਮ ਦਾ ਚੋਲਾ, ਮੇਰਾ ਰੰਗ ਦੇ ਨਾਮ ਦਾ ਚੋਲਾ। ਉਹ ਰੰਗ ਰੰਗ ਜਿਹੜਾ ਧੰਨੇ ਨੂੰ ਰੰਗਿਆ, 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 ਉਹ ਰੰਗ ਰੰਗ ਜਿਹੜਾ ਧੰਨੇ ਨੂੰ ਰੰਗਿਆ। ਅਸੀਂ ਵੀ ਤਾਂ ਤੁਹਾਡੇ ਕੋਲੋਂ ਉਹੀ ਰੰਗ ਮੰਗਿਆ, ਅਸੀਂ ਵੀ ਤਾਂ ਤੁਹਾਡੇ ਕੋਲ ਉਹੀ ਰੰਗ ਮੰਗਿਆ। ਅਸੀਂ ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ, ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ। ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ, ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ। ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ, ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ। ਉੱਚੇ ਮੰਦਰ ਨਾ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ Waheguru. Waheguru Waheguru. ਸਤਨਾਮ ਸ੍ਰੀ Waheguru ਸਾਹਿਬ ਜੀਓ। ਤੀਨੇ ਤਾਪ ਨਿਵਾਰਨ ਹਾਰੈ, ਦੁਖੰਤਾਂ ਸੁਖ ਰਾਸ, ਤਾਂ ਕੋ ਵਿਘਨ ਨਾ ਕੋਹ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਬੇਨਤੀ ਏਕ ਓੰਕਾਰ ਸ੍ਰੀ Waheguru ji ਕੀ ਫਤਿਹ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਤੇ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ Waheguru Waheguru Waheguru. ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਟੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਸੁਣ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ Waheguru Waheguru Waheguru. ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨੇ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਇਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ Waheguru Waheguru Waheguru. ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ Waheguru Waheguru. ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ Waheguru Waheguru Waheguru. ਜਠੇਰਿਆਂ, ਵੱਡੇ ਵਡੇਰਿਆਂ, ਸਾਈਂ ਲੋਕ, ਬਾਬਾ ਨਾਂਗਾ, ਬਾਬਾ ਧਿਆਨਾ, ਸੰਤ ਪ੍ਰੇਮਦਾਸ ਜੀ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ Waheguru Waheguru Waheguru. ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ Waheguru Waheguru. ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਦਾ ਰੱਖ ਆਪ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣੇ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਆਪ ਜੀ ਦੇ ਹਜ਼ੂਰ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਅੰਤਰਜਾਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਦੇ ਮਾਂ ਵਾਕਾਂ ਅਨੁਸਾਰ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸੱਚੇ ਪਾਤਸ਼ਾਹ ਆਪ ਜੀ ਦੇ 647ਵੇਂ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਏ ਵੱਲੋਂ ਪਿੰਡ Chak des raj ਦੀ ਸਰਬੱਤ ਸੰਗਤ ਵੱਲੋਂ ਸੱਚੇ ਪਾਤਸ਼ਾਹ ਜੀਓ ਅੰਮ੍ਰਿਤ ਵੇਲੇ ਤੋਂ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਤੋਂ ਪ੍ਰਭਾਤ ਫੇਰੀ ਆਰੰਭ ਕੀਤੀ ਹੋਈ ਹੈ। ਸੱਚੇ ਪਾਤਸ਼ਾਹ ਜੀਓ ਨਗਰ ਦੀ ਪਰਿਕਰਮਾ ਕਰਦਿਆਂ ਹੋਇਆਂ ਸੱਚੇ ਪਾਤਸ਼ਾਹ ਇਸ ਟਾਈਮ ਆਪ ਜੀ ਦੇ ਦਰ ਘਰ ਦੇ ਸੇਵਕ ਪ੍ਰੀਤਵਾਨ ਸ਼੍ਰੀ ਸੁਰਿੰਦਰਪਾਲ ਜੀ ਅਤੇ ਬੀਬੀ ਸ਼ੀਲਾ, ਤਿਨਾਂ ਦੀ ਸੁਪੁੱਤਰੀ ਰੀਨੂ ਬਾਂਸਲ, ਵੱਲੋਂ, ਇੰਗਲੈਂਡ ਨਿਵਾਸੀ ਵੱਲੋਂ ਸੱਚੇ ਪਾਤਸ਼ਾਹ ਜੀ ਵਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ ਜੀ ਦੇ ਮਾਂ ਬਾਪਾਂ ਅਨੁਸਾਰ ਸੱਚੇ ਪਾਤਸ਼ਾਹ ਜੀ ਕਿਸੇ ਸੇਵਕ ਪਰਿਵਾਰ ਨੇ ਸੱਚੇ ਪਾਤਸ਼ਾਹ ਸੁੱਖਣਾ ਸੁੱਖੀਆਂ ਸਨ, ਸੱਚੇ ਪਾਤਸ਼ਾਹ ਇਸ ਟਾਈਮ ਆਪਣੀ ਸੁੱਖਣਾ ਨੂੰ ਅਦਾ ਕਰਦੇ ਹਾਂ ਵੱਲੋਂ ਸੱਚੇ ਪਾਤਸ਼ਾਹ ਪ੍ਰਭਾਤ ਫੇਰੀ ਨੂੰ ਚਾਹ ਦੀ ਪਿਲਾ ਰਹੇ ਹਨ। ਸੱਚੇ ਪਾਤਸ਼ਾਹ ਇਸ ਟਾਈਮ ਆਪ ਜੀ ਦੇ ਹਜ਼ੂਰ ਸੇਵਕ ਪਰਿਵਾਰ ਵੱਲੋਂ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਤਾ ਕਰਦੇ ਹਾਂ ਵੱਲੋਂ ਸੱਚੇ ਪਾਤਸ਼ਾਹ ਇਸ ਟਾਈਮ ਆਪ ਜੀ ਦੇ ਹਜ਼ੂਰ ਵਿੱਚ ਚਾਹ ਪ੍ਰਸ਼ਾਦ, ਚਾਹ ਪਕੌੜਿਆਂ ਦੇ ਲੰਗਰ ਅਤੇ ਮਿੱਠਾ ਪ੍ਰਸ਼ਾਦ ਹਾਜ਼ਰ ਹੈ, ਦਰ ਪ੍ਰਵਾਨ ਕਰਨਾ, ਭੋਗ ਲਗਾਵੋ। ਭੋਗ ਲੱਗੇ ਪ੍ਰਸਾਦ ਸਰਬੱਤ ਸੰਗਤ ਦੇ ਰਸਨਾ ਲਾਇਕ ਹੋਣ, ਜੋ ਜੀ ਛਕੇ ਆਪ ਜੀ ਦਾ ਨਾਮ ਜਪੇ। ਸਤਨਾਮ ਸ੍ਰੀ ਸੱਚੇ ਪਾਤਸ਼ਾਹ ਜੀ।
Waheguru.
ਸੇਵਕ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣੀ, ਚੜ੍ਹਦੀਆਂ ਕਲਾਂ ਬਖਸ਼ੇ ਕਰਨੀਆਂ, ਦਿਨ ਦੁਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ ਕਰਨੀਆਂ। ਦੇਸਾਂ ਪਰਦੇਸਾਂ ਦੇ ਵਿੱਚ ਆਪ ਜੀ ਨੇ ਅੰਗ ਸੰਗ ਹੋ ਕੇ ਸਹਾਇਤਾ ਬਖਸ਼ੇ ਕਰਨੀ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ੇ ਕਰਨੀਆਂ, ਨਾਮ ਬਾਣੀ ਦੇ ਨਾਲ ਜੋੜਨਾ ਸੱਚੇ ਪਾਤਸ਼ਾਹ ਜੀਓ। ਇਸ ਟਾਈਮ ਆਪ ਜੀ ਦੇ ਹਜ਼ੂਰ ਵਿੱਚ ਸੱਚੇ ਪਾਤਸ਼ਾਹ ਲੰਗਰ ਸਾਜ ਕੇ ਹਾਜ਼ਰ ਹੋਏ, ਸੱਚੇ ਪਾਤਸ਼ਾਹ ਦਰ ਪ੍ਰਵਾਨ ਕਰਨੇ, ਸੱਚੇ ਪਾਤਸ਼ਾਹ ਛਕਣ ਦੀ ਆਗਿਆ ਬਖਸ਼ੇ ਕਰਨੀ, ਸਰਬੱਤ ਸੰਗਤ ਦੀ ਹਾਜ਼ਰੀ ਮਨਜ਼ੂਰ ਕਰਨੀ, ਕਦਮ ਕਦਮ ਲੇਖੇ ਵਿੱਚ ਲਾਉਣਾ, ਚੜ੍ਹਦੀਆਂ ਕਲਾਂ ਬਖਸ਼ੇ ਕਰਨੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੇ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਦਿਨ ਦਿਹਾੜੇ ਮਨਾਉਣ ਦੇ ਚਾਅ ਉਦਮ ਬਖਸ਼ੇ ਕਰਨੇ ਸੱਚੇ ਪਾਤਸ਼ਾਹ ਜੀ। ਸਰਬੱਤ ਸੰਗਤ ਦੇ ਵਿੱਚ ਏਕਤਾ ਇਤਫਾਕ ਕੇ ਪਿਆਰ ਬਖਸ਼ਿਸ਼ ਕਰਨੇ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਸੇਈ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਮ ਚਿੱਤੇ ਆਵੈ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
Waheguru ji ਕਾ ਖਾਲਸਾ,
Waheguru ji ਕੀ ਫਤਿਹ।
ਬੋਲੇ ਸੋ ਨਿਰਭੈ ਸਤਿਗੁਰੂ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Waheguru ji ਕਾ ਖਾਲਸਾ,
Waheguru ji ਕੀ ਫਤਿਹ।
ਤੇਰਾ ਦਿੱਤਾ ਖਾਣਾ, ਤੂੰ ਰਹਿਮਤ ਬਖਸ਼ਣ ਵਾਲਾ ਏ। ਅਸੀਂ ਪੱਲੇ ਭਰ ਕੇ ਜਾਣਾ ਏ, ਅਸੀਂ
ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ, ਕੌਣ ਕਰੇ, ਐਸੀ ਐਸੀ ਲਾਲ ਤੁਧ ਬਿਨ ਕੌਣ ਕਰੇ।
ਦੇਵ ਨਵਾਜ ਗਸਈਆਂ ਮੇਰਾ, ਦੇਵ ਨਵਾਜ ਗਸਈਆਂ ਮੇਰਾ,
ਨਵਾਜ ਗਸਈਆਂ ਮੇਰਾ, ਦੇਵ ਨਵਾਜ ਗਸਈਆਂ ਮੇਰਾ,
ਦੇਵ ਨਵਾਜ ਗਸਈਆਂ ਮੇਰਾ, ਦੇਵ ਨਵਾਜ ਗਸਈਆਂ ਮੇਰਾ,
ਨਵਾਜ ਗਸਈਆਂ ਮੇਰਾ।
ਬਾਬਾ ਸੇਵਕਾਂ ਦੀ ਸੇਵਾ ਬਾਬਾ,
ਸੇਵਕਾਂ ਦੀ ਸੇਵਾ ਬਾਬਾ, ਸੇਵਕਾਂ ਦੀ ਸੇਵਾ ਬਾਬਾ,
ਕਰਿਓ ਮਨਜੋਰ ਜੀ, ਸੇਵਕਾਂ ਦੀ ਸੇਵਾ ਬਾਬਾ, ਕਰਿਓ ਮਨਜੋਰ ਜੀ, ਸੇਵਕਾਂ ਦੀ ਸੇਵਾ।
ਨਾਮ ਵਸਾਇਆ ਗੁਰਾਂ ਨੇ ਮੈਨੂੰ ਨਾਮ ਦਾ ਗਹਿਣਾ ਪਾਇਆ, ਨਾਮ ਦਾ ਗਹਿਣਾ ਪਾਇਆ ਗੁਰਾਂ ਨੇ ਮੈਨੂੰ ਨਾਮ ਦਾ ਗਹਿਣਾ ਪਾਇਆ। ਨਾਮ ਦਾ ਗਹਿਣਾ ਪਾਇਆ ਗੁਰਾਂ ਨੇ ਮੈਨੂੰ, ਨਾਮ ਦਾ ਗਹਿਣਾ ਪਾਇਆ, ਨਾਮ ਦਾ ਗਹਿਣਾ ਪਾਇਆ ਗੁਰਾਂ ਨੇ ਮੈਨੂੰ, ਨਾਮ ਦਾ ਗਹਿਣਾ ਪਾਇਆ। ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ।
ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ ਜੀ, ਅੱਜ ਦਿਨ ਵਡ ਭਾਗੀ ਆਇਆ। ਸੋ ਨਿਰਭੈ ਸੰਗ ਨ ਕੀਜੈ, ਮਨਮੁਖੀਆਂ ਦਾ ਸੰਗ ਨ ਕੀਜੈ।
ਮਨਮੁਖੀਆਂ ਦਾ ਸੰਗ ਨ ਕੀਜੈ, ਮਨਮੁਖੀਆਂ ਦਾ ਸੰਗ ਨ ਕੀਜੈ, ਸੰਗ ਨ ਕੀਜੈ।
ਮਨਮੁਖੀਆਂ ਦਾ ਸੰਗ ਨ ਕੀਜੈ, ਮਨਮੁਖੀਆਂ ਦਾ ਸੰਗ ਨ ਕੀਜੈ।
ਮਨਮੁਖੀਆਂ ਦਾ ਸੰਗ ਨ ਕੀਜੈ, ਮਨਮੁਖੀਆਂ ਦਾ ਸੰਗ ਨ ਕੀਜੈ।
ਮਨਮੁਖੀਆਂ ਦਾ ਸੰਗ ਨ ਕੀਜੈ, ਮਨਮੁਖੀਆਂ ਦਾ ਸੰਗ ਨ ਕੀਜੈ।
ਮਨਮੁਖੀਆਂ ਦਾ ਸੰਗ ਨ ਕੀਜੈ, ਮਨਮੁਖੀਆਂ ਦਾ ਸੰਗ ਨ ਕੀਜੈ। ਇਹ ਸੱਪਾਂ ਨੂੰ ਦੁੱਧ ਪਿਆਈਏ, ਇਹ ਸੱਪਾਂ ਨੂੰ ਮਨਮੁਖੀਆਂ ਦਾ ਸੰਗ ਨ ਕੀਜੈ, ਮਨਮੁਖੀਆਂ ਦਾ ਸੰਗ ਨ ਕੀਜੈ। ਮਨਮੁਖੀਆਂ ਦਾ ਸੰਗ ਨ ਕੀਜੈ। ਨ ਤੁਮ ਸਰ,
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਦੀਨ ਦਿਆਲ ਨ ਤੁਮ ਸਰ,
ਹੋ ਰਹੀ ਹੈ ਤੇਰੀ ਜੈ ਜੈਕਾਰ ਜੀ।
ਐਸਾ ਚਾਹੂੰ ਰਾਜ ਮੈਂ, ਐਸਾ ਚਾਹੂੰ ਰਾਜ ਮੈਂ।
ਐਸਾ ਚਾਹੂੰ ਰਾਜ ਮੈਂ, ਐਸਾ ਚਾਹੂੰ
ਐਸਾ ਚਾਹੂੰ ਰਾਜ ਮੈਂ, ਐਸਾ ਚਾਹੂੰ ਰਾਜ ਮੈਂ।
ਜੈ ਜੈਕਾਰ ਜੀ, ਹੋ ਰਹੀ ਆ ਤੇਰੀ ਜੈ ਜੈਕਾਰ ਜੀ।
ਹੋ ਰਹੀ ਆ ਤੇਰੀ ਜੈ ਜੈਕਾਰ ਜੀ, ਹੋ ਰਹੀ ਆ ਤੇਰੀ ਜੈ ਜੈਕਾਰ ਜੀ।
ਹਰ ਸੋ ਹੀਰਾ ਛਾਡ ਕੇ, ਹਰ ਸੋ ਹੀਰਾ ਛਾਡ ਕੇ,
ਹਰ ਸੋ ਹੀਰਾ ਛਾਡ ਕੇ, ਹਰ ਸੋ ਹੀਰਾ ਛਾਡ ਕੇ,
ਹਰ ਸੋ ਹੀਰਾ ਛਾਡ ਕੇ।
ਜੀ ਮੇਰਾ ਰੰਗ ਦੇ ਨਾਮ ਦਾ ਚੋਲਾ, ਰੰਗ ਦੇ ਨਾਮ ਦਾ ਚੋਲਾ ਜੀ ਮੇਰਾ ਰੰਗ ਦੇ ਨਾਮ ਦਾ ਚੋਲਾ, ਰੰਗ ਦੇ ਨਾਮ ਦਾ ਚੋਲਾ ਜੀ ਮੇਰਾ ਰੰਗ ਦੇ ਨਾਮ ਦਾ ਚੋਲਾ। ਉਹ ਰੰਗ ਰੰਗ ਜਿਹੜਾ ਮੀਰਾਂ ਨੂੰ ਰੰਗਿਆ, ਉਹ ਰੰਗ ਰੰਗ ਜਿਹੜਾ ਮੀਰਾਂ ਨੂੰ ਰੰਗਿਆ, ਉਹ ਰੰਗ ਰੰਗ ਜਿਹੜਾ ਮੀਰਾਂ ਨੂੰ ਰੰਗਿਆ, ਉਹ ਰੰਗ ਰੰਗ ਜਿਹੜਾ ਮੀਰਾਂ ਨੂੰ ਰੰਗਿਆ। ਅਸੀਂ ਵੀ ਤਾਂ ਤੁਹਾਡੇ ਕੋਲ ਉਹੀ ਰੰਗ ਮੰਗਿਆ। ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਤੋਹਿ ਦਾਈ ਦਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੈ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੈ ਕੇਤੀ ਛੁੱਟੀ ਨਾਲ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Waheguru ji ਕਾ ਖਾਲਸਾ,
Waheguru ji ਕੀ ਫਤਿਹ।